ਜੋ ਇਹ ਵਿਵਾਦ ਉੱਠਿਆ ਵਾ ਪ੍ਰਧਾਨ ਮੰਤਰੀ ਦੇ ਸੀਜੀਆਈ ਦੇ ਘਰ ਪੂਜਾ ਵਾਸਤੇ ਜਾਣ ਬਾਰੇ, ਜਾਣ ਕਰਕੇ, ਇਹ ਮੇਰਾ ਖਿਆਲ ਹੈ ਬਹੁਤ ਮੰਦਭਾਗਾ ਵਾ। ਆਪਣੇ ਮੁਲਕ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਵਾ ਜਿਨ੍ਹਾਂ ਨੂੰ ਲੋਕਤੰਤਰ ਦਾ ਥੰਮ ਮੰਨਿਆ ਗਿਆ ਵਾ। ਹੌਲੀ ਹੌਲੀ ਇਹ ਜਿੰਨੇ ਥੰਮ ਆ, ਉਹ ਜਾਂ ਤੇ ਗਿਰਦੇ ਰਹੇ ਜਾਂ ਕਮਜ਼ੋਰ ਹੁੰਦੇ ਰਹੇ, ਭਾਵੇਂ ਉਹ ਸਰਕਾਰ ਹੋਵੇ, ਭਾਵੇਂ ਚੁਣੇ ਹੋਏ ਨੁਮਾਇੰਦੇ ਹੋਣ, ਜਾਂ ਫਿਰ ਅਫਸਰਸ਼ਾਹੀ ਹੋਵੇ, ਜਾਂ ਫਿਰ ਮੀਡੀਆ। ਇਹਨਾਂ ਸਾਰਿਆਂ ਤੇ ਹੌਲੀ ਹੌਲੀ ਲੋਕਾਂ ਦਾ ਵਿਸ਼ਵਾਸ ਜਿਹੜਾ ਵਾ ਘਟਦਾ ਗਿਆ ਵਾ। ਮੀਡੀਆ ਦੇ ਵੀ ਕਈ ਨਾਂ ਪੈ ਗਏ, ਗੋਦੀ ਮੀਡੀਆ ਜਾਂ ਸਰਕਾਰੀ ਮੀਡੀਆ। ਸੋ ਥੋੜ੍ਹੀ ਬਹੁਤ ਵਿਸ਼ਵਾਸ ਜੇ ਲੋਕਾਂ ਦਾ ਹਾਲੀ ਬਣਿਆ ਹੋਇਆ ਵਾ ਤੇ ਉਹ ਨਿਆਂਪਾਲਿਕਾ ਦੇ ਵਿੱਚ ਹੈ। ਉੱਥੇ ਨਿਆਂ ਕਾਫੀ ਹੱਦ ਤੱਕ ਬਰਕਰਾਰ ਰਿਹਾ ਵਾ। ਹਾਲਾਂਕਿ ਬਹੁਤ ਸਾਰੇ ਫੈਸਲੇ ਕਈ ਵਾਰ ਨਿਆਂਪਾਲਿਕਾ ਵੱਲੋਂ, ਜੁਡੀਸ਼ਰੀ ਵੱਲੋਂ ਆਉਂਦੇ ਨੇ, ਜਿਨ੍ਹਾਂ ਦੀ ਆਲੋਚਨਾ ਵੀ ਹੁੰਦੀ ਆ। ਜੁਡੀਸ਼ਰੀ ਨੂੰ ਵੀ ਢਾਹ ਲੱਗਾ ਵਾ, ਇਹਦੇ 'ਚ ਕੋਈ ਸ਼ੱਕ ਨਹੀਂ। ਕਈ ਵਾਰ ਜਦੋਂ ਜੱਜ ਕੋਈ ਰਿਟਾਇਰਮੈਂਟ ਲੈ ਕੇ ਕੋਈ ਪੋਲੀਟੀਕਲ ਪਾਰਟੀ ਜੁਆਇਨ ਕਰ ਲੈਂਦਾ, ਜਾਂ ਰਿਟਾਇਰਮੈਂਟ ਤੋਂ ਬਾਅਦ ਜਦੋਂ ਕੋਈ ਰਾਜ ਸਭਾ ਦਾ ਅਹੁਦਾ ਲੈ ਲੈਂਦਾ ਜਾਂ ਗਵਰਨਰਸ਼ਿਪ ਲੈ ਲੈਂਦਾ ਵਾ, ਉਦੋਂ ਲੋਕਾਂ ਨੂੰ ਲੱਗਦਾ ਵਾ ਕਿ ਇਹਦੀਆਂ ਸ਼ਾਇਦ ਜਿਹੜੀਆਂ ਜੱਜਮੈਂਟਸ ਵੀ ਸੀ, ਉਹ ਵੀ ਸ਼ਾਇਦ ਸਿਆਸਤ ਨਾਲ ਪ੍ਰੇਰਿਤ ਹੋਣਗੀਆਂ। ਸੋ ਥੋੜ੍ਹਾ ਬਹੁਤ ਢਾਹ ਲੱਗਾ ਹੋਇਆ ਜੁਡੀਸ਼ਰੀ ਨੂੰ, ਪਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ, ਜਿਵੇਂ ਪ੍ਰਧਾਨ ਮੰਤਰੀ ਸੀਜੀਆਈ ਦੇ ਘਰ ਪੂਜਾ ਵਾਸਤੇ ਗਏ, ਤੇ ਮੇਰੇ ਖਿਆਲ ਆ ਉਹ ਲੋਕਾਂ ਦਾ ਵਿਸ਼ਵਾਸ ਹੋਰ ਉੱਠਣਾ ਸ਼ੁਰੂ ਹੋ ਜਾਂਦਾ ਵਾ। ਮੇਰਾ ਖਿਆਲ ਹੈ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਡੈਫੀਨਿਟਲੀ ਇੱਕ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਵੀ ਕਿੰਨਾਂ ਹਾਲਾਤਾਂ ਦੇ ਵਿੱਚ ਪ੍ਰਧਾਨ ਮੰਤਰੀ ਉੱਥੇ ਗਏ ਔਰ ਉਹਨਾਂ ਨੂੰ ਸ਼ਾਇਦ ਕੁਝ ਕੇਸਿਸ ਦੇ ਵਿੱਚੋਂ ਮੇਰੇ ਖਿਆਲ ਆਪਣੇ ਆਪ ਨੂੰ ਰਿਕਿਊਜ਼ ਵੀ ਕਰਨਾ ਪਊਗਾ, ਪਾਸੇ ਵੀ ਹਟਣਾ ਪਊਗਾ, ਖਾਸ ਕਰੀ ਜਿੱਥੇ ਪ੍ਰਧਾਨ ਮੰਤਰੀ ਜਾਂ ਪ੍ਰਧਾਨ ਮੰਤਰੀ ਦਾ ਆਫਿਸ ਖੁਦ ਇਨਵੋਲਵਡ ਹੈ। ਵੈਸੇ ਤਾਂ ਪ੍ਰਧਾਨ ਮੰਤਰੀ ਸਰਕਾਰ ਦੇ ਮੁਖੀ ਹੁੰਦੇ ਨੇ, ਸੋ ਮੇਰੇ ਖਿਆਲ ਸਰਕਾਰੀ ਕੇਸਾਂ ਦੇ ਵਿੱਚ ਤੇ ਮੇਰੇ ਖਿਆਲ ਚੀਫ ਜਸਟਿਸ ਆਫ ਇੰਡੀਆ ਨੂੰ ਰਿਕਿਊਜ਼ ਕਰਨਾ ਬਹੁਤ ਮੁਸ਼ਕਲ ਹੋਵੇਗਾ, ਪਰ ਐਟਲੀਸਟ ਪ੍ਰਾਈਮ ਮਿਨਿਸਟਰ ਦੇ ਸੰਬੰਧਿਤ ਕੇਸਾਂ ਨਾਲ ਜ਼ਰੂਰ ਉਹ ਰਿਕਿਊਜ਼ ਕਰ ਸਕਦੇ ਨੇ। ਜਿਹੜੇ ਇਸ਼ੂਜ਼ ਕਪਿਲ ਸਿੱਬਲ, ਪ੍ਰਸ਼ਾਂਤ ਭੂਸ਼ਣ, ਇੰਦਰਾ ਜੈਸਿੰਗ ਨੇ ਰੇਜ਼ ਕੀਤੇ, ਮੈਂ ਉਹਨਾਂ ਨਾਲ ਕਾਫੀ ਹੱਦ ਤੱਕ ਸਹਿਮਤ ਹਾਂ ਕਿ ਇਹ ਜਿਹੜੀ ਸੈਪਰੇਸ਼ਨ ਆਫ ਪਾਵਰਸ ਹੈ, ਇਹਨੂੰ ਮੇਨਟੇਨ ਕਰਨਾ ਬਹੁਤ ਔਖਾ ਵਾ, ਪਰ ਇਹਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਮੈਂ ਇਹ ਵੀ ਮੰਨਦਾ ਵਾਂ ਕਿ ਇਹੋ ਜਿਹੀਆਂ ਜਦੋਂ ਫੋਟੋਆਂ ਵਾਇਰਲ ਹੋ ਜਾਂਦੀਆਂ ਵਾ ਤੇ ਉਹ ਥੱਲੇ ਜੁਡੀਸ਼ਰੀ ਨੂੰ ਇੱਕ ਗਲਤ ਮੈਸੇਜ ਜਾਂਦਾ। ਕੱਲ੍ਹ ਨੂੰ ਕੋਈ Chief Justice of High Court ਜਿਹੜਾ ਵਾ, ਉਹ ਕਿਸੇ ਮੁੱਖ ਮੰਤਰੀ ਨੂੰ ਵੀ ਬੁਲਾ ਸਕਦਾ ਆਪਣੇ ਘਰ, ਮੁੱਖ ਮੰਤਰੀ ਵੀ ਚਲੇ ਜਾਣਗੇ। ਇਸੇ ਤਰ੍ਹਾਂ ਹੀ ਜਿਹੜੇ ਸੈਸ਼ਨ ਜੱਜ ਨੇ, ਉਹ ਕਈ ਵਾਰ ਆਪਣੇ ਡੀਸੀ ਦੇ ਫੰਕਸ਼ਨਾਂ ਦੇ ਵਿੱਚ ਪਰਸਨਲ ਪਾਰਟੀਆਂ ਤੇ ਵੀ ਚਲੇ ਜਾਣਗੇ। ਸੋ ਇਸੇ ਜਿਹੜਾ ਵਾ ਉਹ ਨੀਚੇ ਜਾਂਦਾ ਵਾ ਔਰ ਇਹਦਾ ਖਾਸ ਕਰਕੇ ਖਿਆਲ ਰੱਖਣਾ ਪੈਂਦਾ ਵਾ, ਚਾਹੀਦਾ ਵਾ। ਕੈਂਪੇਨ ਫਾਰ ਜੁਡੀਸ਼ੀਅਲ ਅਕਾਊਂਟੇਬਿਲਿਟੀ ਨੇ ਜਿਹੜੀ ਸਟੇਟਮੈਂਟ ਇਸ਼ੂ ਕੀਤੀ ਹੈ, ਉਹਨਾਂ ਨੇ 1997 ਦੀ restatement of values of judicial life ਦਾ ਜ਼ਿਕਰ ਕੀਤਾ ਹੋਇਆ। ਇਹਦਾ ਜ਼ਿਕਰ ਤੁਸੀਂ ਹੁਣੇ ਸੁਣਿਆ ਵੀ ਹੈ ਕਿ ਜਸਟਿਸ ਗਰੇਵਾਲ ਔਰ ਜਸਟਿਸ ਰਣਜੀਤ ਸਿੰਘ ਨੇ ਖਾਸ ਕਰਕੇ ਕੀਤਾ। ਮੇਰਾ ਖਿਆਲ ਹੈ ਕਿ ਇਹ ਜਿਹੜੀ 1997 ਦੀਆਂ ਵੈਲਿਊਜ਼ ਆਫ ਜੁਡੀਸ਼ੀਅਲ ਲਾਈਫ ਦੀ ਰੀਸਟੇਟਮੈਂਟ ਸੀ, ਉਹਨੂੰ ਦੁਬਾਰਾ ਰੀਇਸ਼ੂ ਕਰਨ ਦੀ ਲੋੜ ਹੈ, ਉਹਨੂੰ ਸ਼ਾਇਦ ਰਿਵਾਈਜ਼ ਕਰਨ ਦੀ ਲੋੜ ਹੈ। ਮੈਨੂੰ ਯਾਦ ਹੈ ਯੂਕੇ ਦੇ ਵਿੱਚ ਉੱਥੇ ਬਹੁਤ ਸਾਲ ਪਹਿਲਾਂ ਯੂਕੇ ਦੇ ਗਾਈਡ ਟੂ ਜੁਡੀਸ਼ੀਅਲ ਕੰਡਕਟ ਇੱਕ ਬਣਿਆ ਸੀ 2003 ਦੇ ਵਿੱਚ, ਲੇਕਿਨ ਜਦੋਂ ਚੇਂਜਸ ਆਈਆਂ ਤੇ ਫਿਰ 2023 ਦੇ ਵਿੱਚ ਉਹ ਜਿਹੜਾ ਗਾਈਡ ਟੂ ਜੁਡੀਸ਼ੀਅਲ ਕੰਡਕਟ ਸੀ, ਉਹਨੂੰ ਰਿਵਾਈਜ਼ ਕੀਤਾ ਗਿਆ। ਸੋ ਉਸੇ ਤਰ੍ਹਾਂ ਮੇਰਾ ਖਿਆਲ ਹੈ ਜਿਹੜੀਆਂ Restatement of Values of Judicial Life, ਜਿਹੜੀਆਂ 1997 ਚ ਸੁਪਰੀਮ ਕੋਰਟ ਨੇ ਖੁਦ ਇਸ਼ੂ ਕੀਤੀਆਂ ਸੀ, ਉਹਨਾਂ ਨੂੰ ਸੁਪਰੀਮ ਕੋਰਟ ਦੇ ਫੁੱਲ ਬੈਂਚ ਨੂੰ ਰੀਇਸ਼ੂ ਕਰਨਾ ਚਾਹੀਦਾ ਔਰ ਉਹਨਾਂ ਨੂੰ ਇਹ ਵੀ ਕਹਿਣਾ ਚਾਹੀਦਾ ਵਾ ਵੀ ਸਾਡੇ ਰਿਟਾਇਰਡ ਜੱਜਸ ਕੁਝ ਅਹੁਦੇ ਨਹੀਂ ਐਕਸੈਪਟ ਕਰਨਗੇ ਜੇ ਉਹਨਾਂ ਨੂੰ ਆਫਰ ਵੀ ਕੀਤੇ ਜਾਂਦੇ, ਦਿੱਤੇ ਵੀ ਜਾਂਦੇ, ਜਿਵੇਂ ਕਿ ਰਾਜ ਸਭਾ ਦੀ ਮੈਂਬਰਸ਼ਿਪ, ਜਿਵੇਂ ਕਿ ਰਾਜਪਾਲ ਦਾ ਅਹੁਦਾ ਜਾਂ ਹੋਰ ਇਹੋ ਜਿਹੇ ਅਹੁਦੇ ਜਿੱਥੇ ਸਿਆਸਤ ਜਿਹੜੀ ਆ ਉਹਦੀ ਝਲਕ ਆਉਂਦੀ ਆ। ਮੇਰਾ ਖਿਆਲ ਆ ਸਾਨੂੰ ਸਾਡੀ ਜੁਡੀਸ਼ਰੀ ਜਿਹੜੀ ਆ, ਇਹਦੇ ਤੇ ਬਹੁਤ ਆਸ ਆ ਔਰ ਇਹਦੇ ਤੇ ਸਾਨੂੰ ਇਹਦੇ ਵਿੱਚ ਵਿਸ਼ਵਾਸ ਬਣਿਆ ਰਹਿਣਾ ਬਹੁਤ ਜ਼ਰੂਰੀ ਆ। ਔਰ ਇਹਦੇ ਵਾਸਤੇ ਜੇ ਕੋਈ ਕਦਮ ਚੁੱਕ ਸਕਦਾ ਵਾ ਸਰਕਾਰ, ਤੇ ਚਲੋ ਕਦਮ ਚੁੱਕੂਗੀ ਜਾਂ ਨਹੀਂ ਚੁੱਕੂਗੀ, ਲੇਕਿਨ ਸੁਪਰੀਮ ਕੋਰਟ ਨੂੰ ਖੁਦ ਜ਼ਰੂਰ ਕਦਮ ਜਿਹੜੇ ਆ ਉਹ ਚੁੱਕਣੇ ਚਾਹੀਦੇ ਨੇ।